ਅੱਜ ਰਾਜਸਥਾਨ ਦੀਆਂ ਸਿੱਖ ਜਥੇਬੰਦੀਆਂ ਪ੍ਰਚਾਰਕ ਨਿਹੰਗ ਸਿੰਘ ਜਥੇਬੰਦੀਆਂ ਇੱਕ ਬੜਾ ਹੀ ਗੰਭੀਰ ਵਿਸ਼ਾ ਹੈ ਜਿਹਦੇ ਤੇ ਗੱਲ ਕਰਨ ਵਾਸਤੇ ਅੱਜ ਅਸੀਂ ਸੋਸ਼ਲ ਮੀਡੀਆ ਪਲੇਟਫਾਰਮ ਤੇ ਹਾਜ਼ਰ ਹੋਏ ਆਂ ਇਹ ਵੀਡੀਓ ਇਸ ਜਿਹੜਾ ਘਟਨਾ ਉਹਦਾ ਜ਼ਿਕਰ ਕਰਾਂਗੇ ਤੇ ਇਸ ਘਟਨਾ ਵਿੱਚ ਅਮਰਤਪਾਲ ਸਿੰਘ ਮਹਿਰੋ ਜੋ ਕਿ ਇੱਕ ਨਿਹੰਗ ਸਿੰਘ ਹੈ ਉਹਦਾ ਜ਼ਿਕਰ ਕਰਾਂਗੇ ਸਭ ਤੋਂ ਪਹਿਲਾਂ ਜੀ ਗੱਲ ਕਰੀਏ ਗੰਗਾ ਨਗਰ ਦੇ ਜੋ ਘਟਨਾ ਵਾਪਰੀ ਬੜੀ ਨਮੋਸ਼ੀਲੀ ਘਟਨਾ ਜਿੱਥੋਂ ਸਿੱਖ ਸੰਗਤ ਵੀ ਬੜੀ ਸ਼ਰਮਸਾਰ ਹੋਈ ਗੰਗਾ ਨਗਰ ਦੇ ਲਾਗੇ ਗੁਰਦੁਆਰਾ ਸਾਹਿਬ ਹੈ ਉਸ ਗੁਰਦੁਆਰੇ ਇੱਕ ਸਿੱਖ ਪੰਥ ਦੇ ਪ੍ਰਚਾਰਕ ਇਲਾਕੇ ਚ ਪ੍ਰਚਾਰ ਤੇ ਪ੍ਰਸਾਰ ਕਰਦੇ ਆ ਉਥੋਂ ਦੇ ਇੱਕ ਸੇਵਾਦਾਰ ਨੇ ਗੁਰਦੁਆਰਾ ਸਾਹਿਬ ਦੇ ਅੰਦਰ ਹੀ ਇੱਕ ਬੱਚੀ ਜਿਹੜੀ 20 ਸਾਲ ਦੀ ਸੀਗੀ ਉਹਦੇ ਨਾਲੇ ਮਾੜਾ ਕੰਮ ਕੀਤਾ ਬੱਚੀ ਮਾੜੀ ਭੋਲੀ ਸੀਗੀ ਜਦੋਂ ਇਸ ਗੱਲ ਦਾ ਪਤਾ ਲੱਗਿਆ ਸਵੇਰੇ ਬੱਚੀ ਰੋਈ ਤੇ ਕਿਉਂਕਿ ਉਸ ਗੁਰਦਸਬੰਦਰ ਜਿਹੜੇ ਪ੍ਰਚਾਰਕ ਹੈ ਉਹਨਾਂ ਦੇ ਮਾਤਾ ਜੀ ਉਹਨਾਂ ਦਾ ਭਰਾ ਉਹਨਾਂ ਦੀ ਪਰਜਾਈ ਤੇ ਸਾਰੇ ਇਕੱਠੇ ਰਹਿੰਦੇ ਆ ਜਦੋਂ ਪਤਾ ਲੱਗਿਆ ਮਾਤਾ ਨੂੰ ਵੀ ਸਾਡੀ ਨੂੰਹ ਨਾਲੇ ਕੋਈ ਗਲਤ ਹੋਇਆ ਉਹਨੂੰ ਪੁੱਛਿਆ ਜਾ ਕੇ ਉਹਨੇ ਦੱਸਿਆ ਵੀ ਫਲਾਣਾ ਜਿਹੜਾ ਸੇਵਾਦਾਰ ਹੈ ਉਨੇ ਮੇਰੇ ਨਾਲ ਮਾੜਾ ਕੰਮ ਕੀਤਾ ਤੇ ਪਹਿਲਾਂ ਵੀ ਕੀਤਾ ਦੋ ਤਿੰਨ ਵਾਰੀ ਇੱਕ ਵੀਡੀਓ ਬਣਾਈ ਮੇਰੀ ਉਹਨੇ ਕੁਦਰਤੀ ਗੱਲ ਹੈ ਜੇ ਗੁਰਦੁਆਰੇ ਕੇ ਪਵਨ ਸਥਾਨ ਤੇ ਕਿਸੇ ਨਾਲ ਐਦਾਂ ਦੀ ਗੱਲ ਹੋਊਗੀ ਤੇ ਗੁੱਸਾ ਆਣਾ ਇੱਕ ਸਵਭਿਕ ਪ੍ਰਕਿਰਿਆ ਹੈ ਬਾਬਾ ਜੀ ਨੇ ਤੇ ਸੇਵਾਦਾਰਾਂ ਨੇ ਉਹਨੂੰ ਫੜਿਆ ਕਿ ਬਹੁਤ ਕੁਝ ਜਿੰਮੇ ਹਲਫਾ ਨਹੀਂ ਵਰ ਸਕਦਾ ਉੱਥੇ ਉਹਨਾਂ ਨੇ ਕਿਹਾ ਤੇ ਉਸ ਤੋਂ ਬਾਅਦ ਉਹਨਾਂ ਨੇ ਸੰਗਤ ਸੱਦ ਲਈ ਉਹ ਜਿਹੜਾ ਬੰਦਾ ਸੀਗਾ ਉੱਥੋਂ ਦੇ ਭੱਜ ਗਿਆ ਭੱਜਣ ਤੋਂ ਬਾਅਦ ਉਹ ਕਿਤੇ ਨਹਿਰ ਦੇ ਕੰਢੇ ਚਲਾ ਗਿਆ ਉਹਦੇ ਕਹਿੰਦੇ ਮੁਤਾਬਕ ਆਪਣੇ ਘਰੇ ਫੋਨ ਕੀਤਾ ਉਹਨੇ ਘਰੇ ਫੋਨ ਕਰਕੇ ਆਪਣੇ ਪਿਤਾ ਕੋਲੇ ਪਰਿਵਾਰ ਕੋਲੇ ਉਹਨੇ ਗਲਤੀ ਮੰਨੀ ਕਿ ਮੇਰ ਤੋਂ ਗਲਤੀ ਹੋ ਗਈ ਜੀ ਤੇ ਮੈਂ ਹੁਣ ਇਹ ਮੈਨੂੰ ਗ੍ਰਿਫਤਾਰ ਕਰਾਂਗੇ ਮੈਂ ਜੇਲ੍ਹ ਨਹੀਂ ਜਾਣਾ ਚਾਹੁੰਦਾ ਤੇ ਮੈਂ ਆਤਮ ਹੱਤਿਆ ਕਰਨ ਚੱਲਿਆ ਨਹਿਰ 'ਚ ਪਰਿਵਾਰ ਨੇ ਬਾਬਾ ਜੀ ਨਾਲ ਗੱਲ ਕੀਤੀ ਹੁਣ ਕੁਦਰਤੀ ਗੱਲ ਹੈ ਵੀ ਫਿਕਰ ਨੂੰ ਹੋਣਾ ਸੀਗਾ ਕਿ ਬਾਬਾ ਜੀ ਬਹੁਤ ਜ਼ਿਆਦਾ ਆਪਾਂ ਕਹੀ ਨਾ ਬਹੁਤ ਜ਼ਿਆਦਾ ਇਹ ਕਠੋਰ ਮੰਦੇ ਸੀਗੇ ਡਰਦਾਦੇ ਸੀਗੇ ਵੀ ਠੀਕ ਹੈ ਕੋਈ ਪਰਵਾਹ ਨਹੀਂ ਜੇ ਹੋ ਜੇ ਤਾਂ ਉਹਨਾਂ ਨੂੰ ਫਿਕਰ ਹੋਇਆ ਵੀ ਜੇ ਮਰ ਗਿਆ ਕਿਤੇ ਮੈਂ ਨਾ ਫਸ ਜਾ ਉਹਨਾਂ ਨੇ ਵੀ ਉਹਨੂੰ ਫਿਰ ਫੋਨ ਲਾਇਆ ਉਹਦੇ ਤਰਲੇ ਵੀ ਮਾਰੇ ਤੂੰ ਵਾਪਸ ਆ ਜਾ ਤੈਨੂੰ ਕੁਛ ਨਹੀਂ ਕਹਿੰਦੇ ਤੂੰ ਨਾ ਆਤਮਾ ਤਿਆਰ ਉਹਨੂੰ ਬੜਾ ਪਲੋਸਿਆ ਪਲੋਸਣ ਤੋਂ ਬਾਅਦ ਉਹ ਬੰਦਾ ਨਹੀਂ ਆਇਆ ਇਹਦੇ ਬਾਅਦ ਘਟਨਾਦਰ ਘਟਨਾ ਨਵੇਂ ਨੇ ਖੁਲਾਸੇ ਹੁੰਦੇ ਗਏ ਉਹ ਜਿਹੜਾ ਬੰਦਾ ਹੈ ਉਸ ਤੋਂ ਬਾਅਦ ਜਿਹੜੇ ਸਿੱਖ ਪੰਥ ਦੇ ਦੁਸ਼ਮਣ ਹੈ ਸ੍ਰੀ ਅਕਾਲ ਤਖਤ ਸਾਹਿਬ ਤੋਂ ਛੇਕੇ ਹੋਏ ਐ ਅਕਾਲ ਤਖਤ ਸਾਹਿਬ ਵੱਲੋਂ ਸਿੱਖ ਪੰਥ ਦੇ ਦੁਸ਼ਮਣ ਘਰਾੜ ਦਿੱਤੇ ਹੋਏ ਐ ਉਹਨਾਂ ਲੋਕਾਂ ਕੋਲੇ ਚਲਾ ਗਿਆ ਉਹਨਾਂ ਲੋਕਾਂ ਨਾਲ ਜਾ ਕੇ ਦੱਸਿਆ ਕਿ ਮਿੱਥੋਂ ਇਹ ਗਲਤੀ ਹੋ ਗਈ ਹੈ ਕਿਉਂਕਿ ਉਹਨੂੰ ਪਤਾ ਸੀਗਾ ਵੀ ਸਿੱਖ ਪੰਥ ਦਾ ਸਿੱਖ ਜਥੇਬੰਦੀਆਂ ਦਾ ਜਿਹੜਾ ਦੁਸ਼ਮਣ ਹੈ ਇਹ ਜਮਾਤ ਨੂੰ ਬਚਾ ਸਕਦੀ ਹੈ ਉੱਥੇ ਜਾ ਕੇ ਉਹਨੇ ਗੱਲ ਦੱਸੀ ਤੇ ਉਹ ਦੋ ਤਿੰਨ ਬੰਨਿਆਂ ਕੋਲ ਹੋਰ ਕੋਲ ਲੱਗੇ ਅਖੀਰ ਉਹਨਾਂ ਨੇ ਇੱਕ ਸਾਜ਼ਿਸ਼ ਘੜੀ ਵੀ ਜੇ ਤੂੰ ਬਚਣਾ ਚਾਹੁੰਦਾ ਹੈ ਤਾਂ ਉਲਟਾ ਇਲਜ਼ਾਮ ਲਾ ਦੇ ਬਾਬਾ ਜੀ ਤੇ ਇੱਥੇ ਕਿਸੇ ਨੂੰ ਪਤਾ ਨਹੀਂ ਗਿਆ ਸਾਰੇ ਚਿੰਤਾਤੁਰ ਸੀਗੇ ਵੀ ਨਹਿਰ ਚ ਸਾਲ ਮਾਰਤੀ ਹੈ ਮਰ ਗਿਆ ਕੀ ਹੋ ਗਿਆ ਕਿੱਥੇ ਗਿਆ ਸਾਰੇ ਫਿਕਰ ਕਰ ਰਹੇ ਸੀਗੇ ਤੇ ਉਹ ਜਿਹੜਾ ਆਪਣੀ ਸਾਜਸ਼ਾ ਘੜ ਰਿਹਾ ਸੀ ਸਿੱਖ ਰੋਧੀ ਤਾਕਤਾਂ ਨਾਲ ਰਲ ਕੇ ਉਸ ਤੋਂ ਬਾਅਦ ਥੋੜੇ ਸਮੇਂ ਬਾਅਦ ਅਮਰਤਪਾਲ ਸਿੰਘ ਮਹਿਰੋ ਜੋ ਪੰਜਾਬ ਦਾ ਇੱਕ ਨਿਆਂਗ ਸਿੰਘ ਹੈ ਜਿਸ ਤਰ੍ਹਾਂ ਪਤਾ ਲੱਗੇ ਪਹਿਲਾਂ ਮੁਸਲਮਾਨ ਸੀ ਮੁਸਲਮਾਨ ਪਰਿਵਾਰ ਦਾ ਲੜਕਾ ਹੈ ਤੇ ਸਿੱਖ ਬਣ ਗਿਆ ਚਲੋ ਸਾਡੇ ਤੇ ਖੁਸ਼ੀ ਦੀ ਗੱਲ ਆ ਸਾਡੇ ਤੇ ਸਤਿਕਾਰ ਕਰਦੇ ਆ ਵੀ ਜਿਹੜਾ ਕੋਈ ਇਸ ਧਰਮ ਚ ਆਇਆ ਤਾਂ ਉਹਦਾ ਫੋਨ ਆਇਆ ਬਾਬਾ ਜੀ ਨੂੰ ਉਹਨੇ ਕਿਹਾ ਜੀ ਮੈਂ ਅਮਰਤਪਾਲ ਮਹਿਰੋ ਬੋਲਦਾ ਤੇ ਤੁਹਾਡੇ ਕੀ ਗੱਲ ਹੋ ਗਈ ਤੇ ਬਾਬਾ ਜੀ ਦੱਸਿਆ ਵੀ ਸਾਡੇ ਸਥਾਨ ਤੇ ਆਈ ਜਿਹੜੀ ਮੇਰੀ ਛੋਟੀ ਭਝਾਈ ਹੈ ਉਹਦੇ ਨਾਲ ਹੀ ਇਹ ਬੰਦੇ ਨੇ ਦੁਸ਼ਕਰਮ ਕੀਤਾ ਮਾੜਾ ਕੰਮ ਕੀਤਾ ਤੇ ਇਹ ਘਟਨਾ ਹੋਈ ਹੈ ਜੀ ਉਹ ਕਹਿੰਦਾ ਜੀ ਉਹ ਤਾਂ ਛੱਡੋ ਜਿਹੜੀ ਘਟਨਾ ਉਹਨੇ ਕੀਤਾ ਕੀਤਾ ਤੁਸੀਂ ਆਪਣੀ ਗੱਲ ਕਰੋ ਉਹ ਕਹਿੰਦਾ ਵੀ ਦੱਸੋ ਮੈਂ ਕੀ ਗੱਲ ਕਰਾਂ ਕਹਿੰਦੇ ਤੁਸੀਂ ਉਹਨਾਂ ਨਾਲ ਕੀ ਕੀਤਾ ਉਹ ਕਹਿੰਦਾ ਵੀ ਠੀਕ ਐ ਸੀ ਉਹਨੂੰ ਕਿਹਾ ਵੀ ਤੇਰੇ ਨਾਲ ਅਸੀਂ ਐ ਕਰਾਂਗੇ ਜੇ ਮੈਂ ਇਹ ਗੱਲ ਕਹਿੰਦਾ ਤਾਂ ਅਸੀਂ ਨਪੁੰਸਕ ਬਣਾਵਾਂਗੇ ਤੂੰ ਇਥੇ ਕੁੱਤਾ ਕੰਮ ਕੀਤਾ ਜੇ ਆਪਾਂ ਦੂਜੀ ਭਾਸ਼ਾ ਵਰਤੀਏ ਤਾਂ ਤੇ ਤਾਂ ਛੱਡਾ ਕਿ ਨਹੀਂ ਅਸੀਂ ਉਹ ਡਰਿਆ ਸੀਗਾ 19 ਸਾਲ ਦਾ ਮੁੰਡਾ ਸੀਗਾ ਉਹ ਤੇ ਕਹਿੰਦਾ ਨਹੀਂ ਜੀ ਉਹ ਹੋਰ ਗੱਲ ਕਹਿ ਰਿਹਾ ਕਹਿੰਦਾ ਉਹ ਕੀ ਕਹਿ ਰਿਹਾ ਕਹਿੰਦਾ ਜੀ ਉਹ ਕਹਿੰਦਾ ਜੀ ਬਾਬਾ ਜੀ ਨੇ ਮੇਰਾ ਮਾੜਾ ਕੰਮ ਕੀਤਾ ਬਾਬਾ ਕਹਿੰਦੇ ਕਿੱਦਾਂ ਹੋ ਸਕਦਾ ਕਰਦਾ ਇਸ ਤੋਂ ਪਹਿਲਾਂ ਜਦੋਂ ਘਟਨਾ ਹੋਈ ਤੇ ਉਦੋਂ ਬਾਬਾ ਨੇ ਸਾਡਾ ਸੰਪਰਕ ਕੀਤਾ ਸਾਨੂੰ ਕਿਹਾ ਜੀ ਇਹ ਘਟਨਾ ਵਾਪਰ ਗਈ ਹੈ ਤੇ ਮੁੰਡਾ ਮਰਨ ਗਿਆ ਤੇ ਮੈਂ ਉਹਨੂੰ ਫੋਨ ਵੀ ਕਰਕੇ ਬੁਲਾਇਆ ਪੁਲਿਸਆ ਵੀ ਉਹਨੂੰ ਗੱਲ ਕੀਤੀ ਹੈ ਤੂੰ ਵਾਪਸ ਆ ਜਾ ਤੇ ਜੇ ਉਹ ਮੁੰਡਾ ਮਰ ਗਿਆ ਜਾਂ ਇਸ ਸਥਾਨ ਦੀ ਗੱਲ ਚੱਲੀ ਤੇ ਸਥਾਨ ਦੀ ਬਦਨਾਮੀ ਬਹੁਤ ਹੋਊਗੀ ਲੋਕਾਂ ਨੇ ਕਹਿੰਦੇ ਜੇ ਗੁਰੂ ਘਰ ਵਿੱਚ ਗੁਰਦੁਆਰ ਦੇ ਜਿਹੜੇ ਇੰਚਾਰ ਦੇ ਆ ਜਿਹੜੇ ਪ੍ਰਚਾਰਕ ਆ ਜੇ ਉਹਨਾਂ ਦੀ ਕੁੜੀਆਂ ਹੀ ਸੇਫ ਨਹੀਂ ਗਿਆ ਤੇ ਸਾਡੇ ਘਰ ਦੀਆਂ ਕੁੜੀਆਂ ਸੇਫ ਕੀ ਹੋਣਗੀਆਂ ਗੱਲ ਵਾਜਬ ਸੀਗੀ ਇਸ ਗੱਲ ਫਿਰ ਸਾਨੂੰ ਵਿਚਾਰ ਕੀਤਾ ਚਲੋ ਇੱਕ ਵਾਰੀ ਗੱਲ ਨੂੰ ਪੜਦਾ ਪਾਓ ਜਦੋਂ ਆਊਗਾ ਅੱਬੂ ਗੱਲ ਕਰਾਂਗੇ ਆਪਾਂ ਇੱਕ ਵਾਰੀ ਗੱਲ ਰੋਕ ਕੇ ਰੱਖੋ ਸਾਰੀ ਗੱਲ ਜੀ ਅਮਰਤਪਾਲ ਗਲਤੀ 'ਚ ਅੜ ਗਿਆ ਵੀ ਤੁਸੀਂ ਮੰਨੋ ਜੇ ਨਾ ਮੰਨੇ ਤਾਂ ਅਸੀਂ ਤੁਹਾਨੂੰ ਕਰਾਂਗੇ ਚਰਨ ਘਟ ਲੈ ਬਾਬੇ ਦੀ ਗੱਲ ਕਰਾਂਗੇ ਉੱਥੇ ਆਵਾਂਗੇ ਫਿਰ ਨਾ ਕਿਉਂ ਥੋੜਾ ਜਲੂਸ ਕੱਢ ਕੇ ਆਕੇ ਬਾਬਾ ਜੀ ਕਿ ਲੋਕ ਭਰਾਉਂਦੇ ਸੀਗੇ ਜਿਵੇਂ ਨਾ ਇਹ ਕੱਲ੍ਹ ਚੱਲਿਆ ਡਿਜੀਟਲ ਅਰੈਸਟ ਕਰਨਾ ਬੰਦੇ ਨੂੰ ਸੋਸ਼ਲ ਮੀਡੀਆ ਤੇ ਤਮਕਾ ਕੇ ਉਹਨੂੰ ਅਰੈਸਟ ਕਰਾਂ ਪਾਸ ਹੁੰਦੇ ਆ ਵੀ ਤਮਕਾਇਆ ਮੁੜ ਕੇ ਉਹ ਤੋਂ ਪੈਸੇ ਬੁਰਾ ਲੈ ਵੀ ਤਰ੍ਹਾਂ ਬੰਤਾ ਸਾਡੇ ਗ੍ਰਿਫਟ ਚ ਆ ਗਿਆ ਤੇ ਇਹ ਹੋ ਜੂਗਾ ਤੇਰੇ ਖਾਤੇ ਪੈਸੇ ਆ ਗਏ ਆ ਉਦਾਂ ਕਰਕੇ ਉਹਨਾਂ ਨੇ ਕੀਤਾ ਡਿਜੀਟਲ ਅਰੈਸਟ ਤੇ ਬਾਬਾ ਕਹਿੰਦੇ ਆयो ਨਾ ਤੁਸੀਂ ਜੇ ਕਹਿੰਨੇ ਤਾਂ ਕੋਈ ਨਹੀਂ ਚਲੋ ਮੈਂ ਹਾਂ ਕਰਦਾ ਉਹ ਕਹਿੰਦਾ ਠੀਕ ਹੈ ਜੀ ਇਹਨਾਂ ਹਾਂ ਕਰਤੀ ਉਹ ਕਹਿੰਦਾ ਠੀਕ ਹੈ ਫੋਨ ਕੱਟਤਾ ਉਹਨੇ ਅੱਜ ਤੋਂ ਕੋਈ 5 6 ਦਿਨ ਪਹਿਲਾਂ ਦੋ ਨੰਸਿੰਗ ਆਏ। ਬਾਬਾ ਜੀ ਉਹ ਤੋਂ ਬਾਹਰ ਸੈਰ ਕਰ ਰਹੇ ਸੀਗੇ ਗੁਰਦੁਆਰਾ ਮੇਨ ਰੋਡ ਦੇ ਉੱਪਰ ਗੇਟ ਦੇ ਕੋਲ ਹੀ ਉਹਨਾਂ ਨੇ ਆ ਕੇ ਕਿਹਾ ਕਿ ਭਾਈ ਅਸੀਂ ਅਮਰਤਲ ਮਹਿਰ ਨੂੰ ਭੇਜਿਆ ਜਿਹੜਾ ਥੋੜਾ ਬੈਟਰ ਹੈ ਉਹਦੇ ਮਰ ਕੀ ਕਰਨਾ ਹੈ। ਬਾਬੇ ਕਹਿੰਦਾ ਦੱਸੋ ਉਹ ਆਪਾਂ ਕਿਵੇਂ ਸੋਟਾਈਏ ਦੱਸੋ ਕੀ ਹੱਲ ਕੱਢੀਓ ਦਾ। ਬਾਬਾ ਜੀ ਕਹਿੰਦੇ ਵੀ ਸਾਡੇ ਜਥੇਬੰਦੀਆਂ ਰਜਿੰਦਰ ਪਾਟੇਮਾ ਸਾਡੇ ਧਰਮਚਾਰਕ ਰਿ ਚੇਅਰਮੈਨ ਆ। ਤੁਸੀਂ ਆਜੋ ਬਹਿ ਕੇ ਬਗਲ ਕਰ ਲਾਂਗੇ ਉਹ ਕਰਨਗੇ ਜੋ ਕਰਨਗੇ ਇਹ ਗੱਲ। ਉਹ ਕਹਿੰਦਾ ਨਹੀਂ ਤੁਸੀਂ ਦੋ ਸੱਚ ਕਰਨਾ ਨਹੀਂ ਕਰਨਾ ਇਹ ਕਹਿੰਦਾ ਮੈਂ ਕੁਝ ਨਹੀਂ ਕਰਨਾ ਉਹ ਚਲਾ ਗਿਆ ਜੀ ਦੋਵੇਂ ਸਭ ਚਲੇ ਗਏ ਜਾਣ ਤੋਂ ਬਾਅਦ ਪਰਸੋਂ 12 ਅਪ੍ਰੈਲ ਨੂੰ ਨਾ 19 ਅਪ੍ਰੈਲ ਨੂੰ 19 ਅਪ੍ਰੈਲ ਨੂੰ ਅਮਰਤਪਾਲ ਮਹਿਰੋਂ ਦਾ ਫੋਨ ਆਇਆ ਅਸੀਂ ਬਾਬਾ ਜੀ ਨੂੰ ਕਿਹਾ ਅਸੀਂ ਬਾਬਾ ਜੀ ਤੁਸੀਂ ਹਰ ਗੱਲ ਦੀ ਰਿਕਾਰਡਿੰਗ ਕਰ ਰਹੇ ਹੋ ਉਹਨੇ WhatsApp ਗੱਲ ਕੀਤੀ ਕਿ ਰਿਕਾਰਡ ਨਾ ਹੋਵੇ ਜਦ ਕਿ ਅਸੀਂ ਦੂਜੇ ਫੋਨ ਤੋਂ ਬਾਬਾ ਨੇ ਰਿਕਾਰਡਿੰਗ ਕੀਤੀ ਉਹਦੀ ਉਹਨੇ ਕਿਹਾ ਜੀ ਬਾਬਾ ਜੀ ਦੱਸੋ ਕਿਵੇਂ ਕਰਨਾ ਹੈ ਬਾਬਾ ਜੀ ਕਰਨਾ ਕਿਵੇਂ ਹੈ ਇਹ ਦੋਸ਼ੀ ਹੈ ਤੇ ਅਸਤਾਤਾ ਚੋਂ ਬੱਟੇ ਵੀ ਸਾਡੇ ਸਥਾਨ ਦੀ ਸਾਡੇ ਘਰ ਦੀ ਬਦਨਾਮੀ ਨਾ ਹੋਵੇ ਹਰ ਪਰਿਵਾਰ ਜਿਹੜਾ ਇਹ ਸਮਾਜ ਸੱਭੇ ਪਰਿਵਾਰ ਐ ਸੋਚਦਾ ਤੇ ਸੰਗੋਚ ਵੀ ਕਰਦਾ ਬਦਨਾਮੀ ਤੋਂ ਕਹਿੰਦਾ ਨਹੀਂ ਜੀ ਤੁਸੀਂ ਐਂ ਕਰੋ ਦੋਵੇਂ ਲਿਖਾ ਪੜੀ ਕਰ ਲਓ ਲਿਖਾ ਪੜੀ ਕਰਕੇ ਆਪਾਂ ਇਹ ਗੱਲ ਚੈਪਟਰ ক্লোਜ਼ ਕਰਦੇ ਆ ਬਾਬੇ ਕੋਲੋਂ ਕੀ ਲਿਖਣਾ ਹੈ ਕਹਿੰਦਾ ਤੂੰ ਆਪਣੀ ਗਲਤੀ ਮੰਨੋ ਆਪਣੀ ਗਲਤੀ ਮੰਨਦਾ ਬਾਬੇ ਕਹਿੰਦਾ ਮੈਂ ਤਾਂ ਗਲਤੀ ਕੀਤੀ ਨਹੀਂ ਗਈ ਮੈਂ ਕਿਹਨੇ ਗਲਤੀ ਮੰਨਦਾ ਉਹ ਤਾਂ ਮੰਨਿਆ ਉਹ ਤੁਹਾਡੇ ਕੋਲ ਮੰਨਿਆ ਸਾਡੇ ਕੋਲ ਵੀ ਮੰਨਿਆ ਅਮਰਤਪਾਲ ਨੇ ਵੀ ਕਿਹਾ ਵੀ ਹਾਂ ਵੀ ਸਾਡੇ ਕੋਲ ਵੀ ਮੰਨਿਆ ਵੀ ਮੈਂ ਉਹ ਨਾਲੇ ਦੁਸ਼ਕਰਮ ਕੀਤਾ ਮਾੜਾ ਕੰਮ ਕੀਤਾ ਹੈ ਉਹਨਾਂ ਦੀ ਨੂਹ ਨਾਲੇ ਫਿਰ ਕਿਉਂ ਚੁਲਾਇਆ ਕਰੋ ਆਪਾਂ ਨਾ ਤਾਂ ਉਹਦੀ ਗੱਲ ਕਰਦੇ ਆ ਤੁਹਾਡੀ ਗੱਲ ਕਰਦੇ ਆ ਇੱਕ ਸਿੰਪਲ ਬਣਾ ਦਿੰਦੇ ਆ ਵੀ ਸਾਡਾ ਵਾਸਿਕਾ ਬਾਤ ਖਤਮ ਹੋ ਗਈ ਅਸੀਂ ਆਪਾਂ ਉਹ ਬੜੇ ਕਰ ਰਹੀਆਂ ਇਹ ਗੱਲ ਤਾਂ ਸਾਰੇ ਚਾਹੁੰਦੇ ਚਲੋ ਯਾਰ ਗੁਰਦ੍ਰੀ ਗੱਲ ਹੈ ਗੱਲ ਨਾ ਉੱਡੇ ਇਹ ਚੈਪਟਰ ক্লোਜ਼ ਕਰੀਏ ਬਾਬਾ ਜੀ ਮੰਨ ਗਏ ਜੀ ਵੀ ਠੀਕ ਹੈ ਦੋਈ ਦੇ ਕਰੀਬ ਅਮਰਤਪਾਲ ਦੋ ਗੱਡੀਆਂ ਲੈ ਕੇ ਬਾਬਾ ਜੀ ਦੇ ਡੇਰੇ ਪਹੁੰਚਿਆ ਸਥਾਨ ਤੇ ਪਹੁੰਚਿਆ ਉੱਥੇ ਜਿਵੇਂ ਉਹਨਾਂ ਦੇ ਕਹਿਣ ਮੁਤਾਬਕ ਵੀ ਦੋ ਬੰਦੇ ਬੰਦੇ ਕੰਧਾ ਟੱਪ ਕੇ ਆਏ ਆ ਕੇ ਉਹਨਾਂ ਦਾ ਤਾਰਾ ਤੋੜੀਆਂ ਕੁਛ ਉਹਨਾਂ ਭੰਤੜ ਕੀਤੀ ਬਾਬਾ ਜੀ ਦਾ ਮੋਬਾਈਲ ਖੋਲਿਆ ਮੋਬਾਈਲ ਖੋਲਿਆ ਮੋਬਾਈਲ ਖੋਣ ਤੋਂ ਬਾਅਦ ਉਹਦੇ ਸਾਰਾ ਛਾਣਬੀਨ ਸ਼ੁਰੂ ਕਰਤੀ ਜੀ ਜਿਵੇਂ ਬੜੀ-ਬੜੀ ਇਨਵੈਸਟੀਗੇਸ਼ਨ ਟੀਮ ਹੁੰਦੀ ਹੈ ਜਿਵੇਂ ਈਡੀ ਟੀਮ ਹੋ ਗਈ ਸੀ ਵੀਆ ਟੀਮ ਆ ਗਈ ਬਰੇਡ ਕੀਤੀ ਹੈ ਤੇ ਉਹਨਾਂ ਨੇ ਨਾਲ ਹੀ ਆ ਕੇ ਕਿਹਾ ਭਾਈ ਕਿਸੇ ਜਥੇਬੰਦੀ ਵਾਲੀ ਨੂੰ ਤੇਜਿੰਦਰ ਭਾਟੇ ਨੂੰ ਕਿਸੇ ਨੂੰ ਦੱਸਣਾ ਸੀ ਆਏ ਆ ਨਾ ਬੁਲਾਉਣਾ ਕਿਸੇ ਨੂੰ ਫੋਨ ਤੱਕ ਬਾਬਾ ਜੀ ਦਾ ਉਹਨਾਂ ਨੇ ਖੋਲਿਆ ਪਰ ਉਹਨਾਂ ਦੇ ਚੇਲੇ ਨੇ ਸਾਨੂੰ ਫੋਨ ਕਰਤਾ ਅਸੀਂ ਵੀ ਤੁਰੰਤ ਉੱਥੇ ਪਹੁੰਚੇ ਅੱਧੇ ਘੰਟੇ ਦੇ ਉੱਥੇ ਪਹੁੰਚ ਗਏ ਉੱਥੇ ਅਮਰਤਪਾਲ ਬਾਬਾ ਜੀ ਨੂੰ ਘੇਰ ਕੇ ਬੈਠਾ ਸੀਗਾ ਤੇ ਧੱਕਲਾ ਮਨਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਬਾਬਾ ਜੀ ਰਕਾਰ ਕਰਦੇ ਸੀਗੇ ਜਦੋਂ ਅਸੀਂ ਪਹੁੰਚੇ ਤੇ ਉਹਨੇ ਕੈਮਰੇ ਓਨ ਕਰ ਰੱਖੇ ਸੀਗੇ ਅਸੀਂ ਤਾਂ ਕੈਮਰੇ ਬੰਦ ਕਰਾਏ ਵੀ ਤੈਨੂੰ ਕਿੰਨਾ ਅਧਕਾਰ ਦਿੱਤਾ ਰਿਕਾਰਡਿੰਗ ਕਰਨ ਦਾ ਜਿਹੜੀ ਗੁਰਦੁਰ ਬੈਠੀ ਆ ਅਸੀਂ ਤਾਂ ਗੁਰਦੇ ਬਨਾਮੀ ਡਰੀ ਜਾਂਦੇ ਆ ਵੀ ਗੁਰਦੇ ਬਨਾਮੀ ਨਾ ਹੋਵੇ ਤੂੰ ਉਹ ਸੋਸ਼ਲ ਮੀਡੀਆ ਤੇ ਵਿਊ ਦੇ ਚੱਕਰਾਂ ਚ ਇੱਕ ਨਹੀਂ ਜਾਨਾ ਉਹਨੇ ਖਰਜੀ ਰਿਕਾਰਡਿੰਗ ਬੰਦ ਕਰਾਤੀ ਕਹਿੰਦਾ ਜੀ ਮੈਂ ਦੱਸੋ ਮੈਟਰ ਕੀ ਹੈ ਕੰਨਾ ਮੈਟਰ ਹੈ ਉਹੜਾ ਮੁੰਡਾ ਬੈਠਾ ਜੀ ਜਿਹੜਾ ਦੋਸ਼ੀ ਸੀਗਾ ਉਹਨੇ ਅਮਰਤਪਾਲ ਮਹਿਰੋ ਦੇ ਸਾਹਮਣੇ ਮੰਨਿਆ ਕਿ ਮੈਂ ਦੁਸ਼ਕਰਮ ਕੀਤਾ ਮੈਂ ਬਲਾਤਕਾਰ ਕੀਤਾ ਮੈਨੂੰ ਅਮਰਤਪਾਲ ਵੀ ਇਹਦਾ ਮੰਨੀ ਜਾਂਦਾ ਕਹਿੰਦਾ ਹਾਂ ਮੇਰੇ ਨਾਲ ਮੰਨਿਆ ਤੇ ਪੰਚਾਇਤੀ ਬੰਨਿਆ ਕਹਿੰਦਾ ਬਾਬਾ ਜੀ ਮੰਨੀ ਜਾਂਦੇ ਮੈਂ ਕਿਹਾ ਬਾਬੇ ਨਾਲ ਗੱਲ ਕਰ ਲੋ ਬਾਬਾ ਨੇ ਮਨਾ ਕਰਤਾ ਮੈਂ ਨਹੀਂ ਕੀਤਾ ਉਹ ਤੱਕਾ ਕਰਨੀ ਹੀ ਕੀਤਾ ਮੈਂ ਕਿਹਾ ਇਹਦਾ ਇਲਾਜ ਕੀ ਹੈ ਜੇ ਬਾਬਾ ਨਹੀਂ ਮੰਨ ਰਿਹਾ ਜੇ ਮੈਂ ਨਹੀਂ ਕੀਤਾ ਉਹ ਤਾਂ ਮੰਨੀ ਜਾਂਦਾ ਤੇ ਉਹਦਾ ਮਨ ਸੀਗਾ ਵੀ ਨਹੀਂ ਜੀ ਫਿਰ ਜੋ ਉਹ ਜੋ ਗੱਲ ਸੱਚ ਸਾਹਮਣੇ ਆਈ ਹੁਣ ਲੱਗਿਆ ਵੀ ਦਾਲ ਨਹੀਂ ਗੱਲ ਨਹੀਂ ਜਥੇਵੰਦੀਆਂ ਪਹੁੰਚ ਗਈਆਂ ਕਹਿੰਦਾ ਜੀ ਕਰ ਵੀ ਕਰਾਂਗੇ ਅਸੀਂ ਕਹਿੰਦੇ ਜੇ ਬਾਬਾ ਦੋਸ਼ੀ ਆ ਅਸੀਂ ਆਪਸੇ ਮਤਾਂ ਕਰੋ ਕਾਰਵਾਈ ਪਹਿਲਾਂ ਤਾਂ ਡਰਦੇ ਸੀਗੇ ਵੀ ਇਹਦੀ ਬਦਨਾਮੀ ਨਾ ਹੋਵੇ ਗੱਲ ਦੀ ਕੋਈ ਗੁਰਦੁਆਰਦੀ ਸਿੱਖਾਂ ਦੀ ਕੌਮ ਦੀ ਬੇਇੱਜ਼ਤੀ ਨਾ ਹੋਵੇ ਪਰ ਤੂੰ ਚੋਣਨਾ ਤਾਂ ਅਸੀਂ ਵੀ ਸਹਿਮਤ ਆਂ ਬਠੀਕਾ ਯਾਰ ਜੋ ਹੋਊਗਾ ਚੱਲੂਗਾ ਕਰਾਓ ਕੇਸ ਬਾਬਾ ਦੋਸ਼ੀ ਆ ਅਸੀਂ ਤੁਹਾਡੇ ਨਾਲ ਪਰ ਇਹ ਦੋਸ਼ੀ ਤਾਂ ਸਾਬਤ ਹੈ ਜਿਹੜਾ ਮੰਨ ਗਿਆ ਇਹ ਤਾਂ ਦੋਸ਼ੀ ਸਾਬਤ ਹੈ ਵੀ ਹਾਂ ਵੀ ਮੰਨਿਆ ਇਸ ਤੋਂ ਬਾਅਦ ਉਹ ਚਲੇ ਗਏ ਸਦਰ ਥਾਣੇ ਹੁਣ ਇਸ ਤੋਂ ਬਾਅਦ ਘਟਨਾ ਦਾ ਦੂਸਰਾ ਪਹਿਲੂ ਸ਼ੁਰੂ ਹੁੰਦਾ ਹੈ ਜਿੱਥੋਂ ਸਾਨੂੰ ਪਤਾ ਲੱਗਿਆ ਯਾਰ ਇਹ ਤਾਂ ਬੜੀ ਵੱਡੀ ਸਾਜ਼ਿ ਰਚੀ ਜਾ ਰਹੀ ਹੈ ਅਮਰਤਪਾਲ ਜਿਹੜੇ ਸਿੱਖ ਪੰਥੋਂ ਨਿਸ਼ਕਾਸੀਤ ਲੋਕ ਐ ਅਕਾਲਪੁਰਕ ਸਾਹਿਬ ਤੋਂ ਛੇਕੇ ਲੋਕ ਐ ਉਹਨਾਂ ਨੂੰ ਨਾਲ ਲੈ ਕੇ ਤੇ ਕੁਝ ਜਿਹੜੇ ਪਲੇ ਸਿੱਖ ਵੀ ਸੀਗੇ ਜਿਨ੍ਹਾਂ ਨੂੰ ਪਤਾ ਸੀ ਵੀ ਅਮਰਤਪਾਲ ਦਾ ਇੱਕ ਮੈਸੇਜ ਆਇਆ ਵੀ ਕੋਈ ਦਸ਼ਕਰਮ ਹੈ ਥਾਣੇ ਪਹੁੰਚ ਉਹ ਵੀ ਵਿਚਾਰੇ ਪਹੁੰਚੇ ਇਹ ਨਹੀਂ ਵੀ ਸਾਰੇ ਉੱਥੇ ਮਾੜੇ ਬੰਦੇ ਪਹੁੰਚੇ ਕੋਈ 20 25 ਬੰਦੇ ਸੀਗੇ ਉਹਨਾਂ ਚੋਂ ਉਹ ਟੋਲਾ ਨਾਲ ਪਹੁੰਚਿਆ ਤੇ ਉਹ ਟੋਲਾ ਇਹ ਫੋਟੋ ਸਾਡੇ ਕੋਲ ਹੈਗੀ ਹੈ ਮੋਢੇ ਨਾਲ ਮੋਢਾ ਜੋੜ ਕੇ ਨਾਲ ਬੈਠਾ ਹੈ ਨਾਲ ਖੜਾ ਅਮਰਤਪਾਲ ਦੇ ਇਹ ਬੰਦਿਆ ਨੇ ਜਿਹਨੂੰ ਅਮਰਤਪਾਲ ਹਮੈਤੀ ਬਣਾ ਕੇ ਲੈ ਕੇ ਗਿਆ ਪੰਥ ਦਾ ਹਮੈਤੀ ਬਣਾ ਕੇ ਲੈ ਗਿਆ ਇਹ ਉਹਦੀ ਫੋਟੋ ਹੈ ਇਹ ਉਹ ਮੜੀ ਤੇ ਬੈਠਾ ਹੈ ਇਹ ਉਹਦੇ ਕਰ ਮੜੀ ਬਣੀ ਹੋਈ ਹੈ ਇਹ ਜਿਹੜੇ ਉੱਥੇ ਇਹ ਖਲਾਰ ਕੇ ਕੇਸ ਤੇ ਇਹ ਉਹਦੀ ਫੋਟੋ ਹੈ ਇਹਦੇ ਨਾਲ ਉਹ ਬੰਦਿਆਂ ਨੇ ਇਹ ਬੰਦਿਆਂ ਨੇ 88 ਅਬਲਿਕ 2016 ਇੱਕ ਕੇਸ ਦਰਜ ਕਰਾਇਆ ਵੀ ਸਭ ਨੂੰ ਪਤਾ ਹੈ ਵੀ ਰਾਜਸਥਾਨ ਵਿੱਚ ਗੁਰਦੁਆਰਾ ਬਾਬਾ ਦੀਪ ਸਿੰਘ ਸਿੱਖ ਸੰਘਰਸ਼ਾ ਦਾ ਕੇਂਦਰ ਹੈ ਇਥੋਂ ਸਿੱਖ ਸੰਘਰਸ਼ ਚੱਲਦੇ ਆ ਸਰਕਾਰ ਨਿਗਾਚ ਏਜੰਸੀਆਂ ਨਿਗਾਚ ਇਹ ਉਹ ਸਥਾਨ ਹੈ ਜਿੱਥੇ ਸਰਕਾਰ ਦੇ ਹਰੇਕ ਜ਼ੁਲਮ ਦਾ ਰਕ ਸਿਕ ਵਿਰੋਧੀ ਸੋਚਦਾ ਖੁੱਲ ਕੇ ਵਿਰੋਧ ਕੀਤਾ ਤਾਂ ਮੋਰਚੇ ਲਾਏ ਜਾਂਦੇ ਆ ਇਸ ਗੁਰਦੁਆਰਾ ਨੂੰ ਤੋੜਨ ਵਾਸਤੇ ਬਕਾਇਦਾ ਤੌਰ ਤੇ ਅਫੀਅਰ ਦਰਜ ਕਰਾਈ ਗਈ ਇਹ ਬੰਦਿਆਂ ਨੂੰ ਅਮਰਤਪਾਲ ਮਹਿਰੋਂ ਆਪਣੇ ਨਾਲ ਲੈ ਕੇ ਗਿਆ ਇਹ ਬੰਦਿਆਂ ਨੇ 20ਵੀਂ ਸਦੀ ਦੇ ਮਹਾਨ ਜਰਨੈਲ ਸਤੰਤਗਨੀ ਜਰਨੈਲ ਸਿੰਘ ਖਾਲਸਾ ਪਿੰਡਰਾ ਦੀ ਫੋਟੋ ਲਾਉਂਦਾ ਸਾਡੇ ਤੇ ਕੇਸ ਦਰਜ ਕਰਾਇਆ ਕਿ ਪਿੰਡਰਾ ਵਾਲਾ ਅਤਵਾਦੀ ਸੀਗਾ ਤੇ ਇਹਨਾਂ ਨੇ ਇਹਦੀ ਫੋਟੋ ਲਈ ਹੈ ਇਹਦੀ ਐਫਆਰ ਦਰਜ ਹੋਈ ਹੈ ਜਿਹੜੇ ਬੰਦੇ ਫੋਟੋ ਦੇ ਨਾਲ ਖੜੇ ਹੈ ਇਹ ਅਮਰਤਪਾਲ ਮਹਿਰੋਂ ਦੇ ਇਹ ਬੰਦੇ ਨੇ ਮੜੀ ਤੇ ਪ੍ਰਕਾਸ਼ ਕੀਤਾ ਸੀਗਾ ਜਿਹਦਾ ਉਹਦਾ ਮਾਫੀ ਨਾਮਾ ਹੈਗਾ ਕਿ ਮੈਂ ਧਾਗੇਤਵੀਦ ਕਰਦਾ ਲੋਕਾਂ ਦੀਆਂ ਬਹੁ ਬੇਟੇ ਨੂੰ ਗੁੰਮਰਾਹ ਕਰਕੇ ਉਹਨਾਂ ਦਾ ਸ਼ੋਸ਼ਣ ਕਰਦਾ ਇਹ ਉਹਦਾ ਅਕਾਲ ਤਖਸਾਲ ਦਾ ਮਾਫੀ ਨਾਮਾ ਹੈ ਇਹ ਉਹਦਾ ਕੇਸ ਹੈਗਾ ਉਸਨੇ ਜਥੇਦਾਰ ਅਕਾਲ ਤਖਸਾਲ ਦੇ ਕੇਸ ਕੀਤਾ ਜਿਹੜੇ ਅਮਰਤਪਾਲ ਜਿਹੜੇ ਗਰੁੱਪ ਨੂੰ ਨਾਲ ਲੈ ਕੇ ਗਿਆ ਇਸ ਬੰਦੇ ਨੇ ਗੁਰੂ ਗ੍ਰੰਥ ਸਾਹਿਬ ਨੂੰ ਥਾਣੇ 'ਚ ਪੇਸ਼ ਕਰਾਉਣ ਦੇ ਆਦੇਸ਼ ਜਾਰੀ ਕਰਾਏ ਇਹ ਥਾਣੇ ਦੀ ਕਾਪੀ ਹੈ ਇਹ ਥਾਣੇ ਦੇ ਨਿਰਦੇਸ਼ ਹੈ ਵੀ ਗੁਰੂ ਗ੍ਰੰਥ ਸਾਹਿਬ ਥਾਣੇ ਪੇਸ਼ ਕੀਤਾ ਜਾਵੇ ਕੀ ਸਿੱਖ ਮਰ ਨਾ ਜਾਵੇ ਗੁਰੂ ਗ੍ਰੰਥ ਸਾਹਿਬ ਥਾਣੇ ਪੇਸ਼ ਕੀਤਾ ਜਾਵੇ ਇਹੋ ਜਿਹੇ ਲੋਕਾਂ ਨੂੰ ਅਮਰਤਪਾਲ ਨਾਲ ਲੈ ਕੇ ਗਿਆ ਜਿਹੜੇ ਬੰਦੇ ਈਦ ਮਨਾਉਂਦੇ ਆ ਰੋਜ਼ੇ ਰੱਖਦੇ ਆ ਬੜੀ ਪੂਜਾ ਕਰਦੇ ਆ ਕਬਰ ਪੂਜਾ ਕਰਦੇ ਆ ਫਿਰ ਅਮਰਤਪਾਲ ਤੇ ਕਿੰਦੂ ਹੁੰਦਾ ਫਿਰ ਅਮਰਤਪਾਲ ਰੋਣ ਲੱਗ ਜਾਂਦਾ ਕਿ ਮੈਂ ਮੁਸਲਮਾਨ ਆ ਜੀ ਤਾ ਸਿੱਖਾਂ ਨਾਲ ਅਲਰਜੀ ਕਰਦੇ ਆ ਸਿੱਖ ਤੇਰੇ ਨਾਲ ਅਲਰਜੀ ਨਹੀਂ ਕਰਦੇ ਸਿੱਖ ਤੇਰੀਆਂ ਹੱਤਾਂ ਕਰਕੇ ਤੇਰੇ ਨਾਲ ਅਲਰਜੀ ਕਰਦੇ ਆ ਜਦੋਂ ਥਾਣੇ ਲੈ ਕੇ ਗਿਆ ਉਦੋਂ ਸਾਡਾ ਲਵਪ੍ਰੀਤ ਸਿੰਘ ਬਰਾੜ ਹੈ ਫੈਡਰੇਸ਼ਨ ਦਾ ਪ੍ਰਧਾਨ ਹੈ ਰਾਜਸਥਾਨ ਦਾ ਉਹਨੂੰ ਪਤਾ ਲੱਗਿਆ ਵੀ ਕੋਈ ਘਟਨਾ ਹੋਈ ਉਹ ਵੀ ਉੱਥੇ ਪਹੁੰਚਿਆ ਉਹਨੇ ਜਾ ਕੇ ਵੇਖਿਆ ਵੀ ਇਹ ਤਾਂ ਯਾਰ ਲਾਣੇ ਦੂਜੇ ਬੱਟਾ ਸਾਰਾ ਉਹਨੇ ਅਮਰਤਪਾਲ ਨੂੰ ਕਿਹਾ ਬਗੈਦਾ ਵੀ ਅਮਰਤਪਾਲ ਜਿਹੜੇ ਬੰਦੇ ਲਈ ਫਿਰਦਾ ਹੈ ਇਹ ਬੰਦੇ ਸਿੱਖਪੰਦੇ ਦੋਸ਼ੀ ਹੈ ਅਕਾ ਤਾਂ ਸਿੱਖ ਹੋਇਆ ਤੇ ਅਮਰਤਪਾਲ ਮਹਿਰੋ ਨੇ ਕਿਹਾ ਸੰਤ ਸਾਰੇ ਬੰਦੇ ਚਾਹੀਦੇ ਆ ਚਲੋ ਮਨਸ਼ਾ ਕਲੀਅਰ ਹੋ ਗਈ ਵੀ ਅਮਰਤਪਾਲ ਸਿਰਫ ਕੋਈ ਪੰਥਕ ਬਣ ਕੇ ਨਹੀਂ ਆਇਆ ਇਹਨੂੰ ਇੱਕ ਪੁੱਛ ਪਿਆ ਗਿਆ ਨਾਨਕਸਰ ਵਾਲੇ ਬਾਬਾ ਨੇ ਡਰੋਂਦਾ ਤੇ ਉਹਦੇ ਕਰਕੇ ਇੱਥੇ ਵੀ ਉਸੇ ਸੋਚ ਲੈ ਕੇ ਗੰਗਣਾਗਰ ਆ ਗਿਆ ਰਾਜਸਥਾਨ ਚ ਆ ਗਿਆ ਇੱਥੇ ਆ ਕੇ ਉਹਨਾਂ ਨੇ ਇੱਕ ਪ੍ਰਵਾਦ ਦਿੱਤਾ ਬਾਬੇ ਦੇ ਖਿਲਾਫ ਥਾਣੇ ਵਿੱਚ ਇਹ ਪ੍ਰਵਾਦ ਦੀ ਕਾਪੀ ਪਈ ਹੈ ਥਾਣੇ 'ਚ ਪ੍ਰਵਾਦ ਦਿੱਤਾ ਇਸ ਪ੍ਰਵਾਦ ਤੇ ਬਾਬੇ ਦੇ ਖਿਲਾਫ ਕੋਈ ਕੇਸ ਦਰਜ ਨਹੀਂ ਹੁੰਦਾ ਸੀਗਾ ਵੀ ਥਾਣੇ ਅੰਦਰ ਵਰਣ ਤੱਕ ਵੀ ਪ੍ਰੈਸ਼ਰ ਬਣਾ ਰਹੇ ਸੀਗੇ ਵੀ ਸਾਨੂੰ ਜਗ੍ਹਾ-ਸਥਾਨ ਮਿਲ ਜੇ ਜੇ ਬਾਬੇ ਨੇ ਗੁਨਾਹ ਕੀਤੇ ਜਿੰਨੇ ਮੁੰਡੇ ਗੁਨਾਹ ਕਰਤਾ ਤੇ ਦੋਸ਼ੀ ਨੂੰ ਸਜ਼ਾ ਮਿਲਦੀ ਹੁੰਦੀ ਹੈ ਇਹਦੇ ਵਿਚੋਲਿਆਂ ਨੂੰ ਕੋਈ ਜਗ੍ਹਾ ਦਾ ਸਥਾਨ ਜਾਂ ਪੈਸਾ ਤੰਦੁਲਤ ਨਹੀਂ ਮਿਲਦਾ ਜਿਥੇ ਵੀ ਨੇ ਜਿਥੇ ਵੀ ਇਨਸਾਫ ਕਰਦੀਆਂ ਜਿਥੇ ਵੀ ਸਥਾਨ ਤੇ ਕਾਬੂ ਨਹੀਂ ਹੁੰਦੀਆਂ ਅਸੀਂ ਮੰਨ ਕਰਤਾ ਵੀ ਕੋਈ ਸਥਾਨ ਖਾਲੀ ਨਹੀਂ ਹੋਊਗਾ ਉਸ ਤੋਂ ਪਰੰਤ ਉਹਨਾਂ ਨੇ ਜਿੱਦੋ ਪ੍ਰਵਾਦ ਦਿੱਤਾ ਇਹਦੇ ਤੇ ਕੇਸ ਬੰਦਾ ਹੀ ਨਹੀਂ ਸੀਗਾ ਹੁਣ ਕਮਾਲ ਦੀ ਗੱਲ ਦੇਖੋ ਉਸ ਤੋਂ ਬਾਅਦ ਜਿਹੜੀ ਲੜਕੀ ਜਿਹੜੇ ਬਾਬਾ ਦੀ ਛੋਟੀ ਪਰਜਾਈ ਸੀਗੀ ਉਹ ਤੇ ਪੂਰਾ ਪਰਿਵਾਰ ਇਕੱਠਾ ਹੋ ਕੇ ਥਾਣੇ ਗਿਆ ਸਦਰ ਥਾਣੇ ਸਦਰ ਥਾਣੇ 8 ਵਜੇ ਤੋਂ ਲੈ ਕੇ 12 ਵਜੇ ਤੱਕ ਜਿਹੜੀ ਪੀੜਤ ਕੁੜੀ ਹੈ ਜਿਹਨੂੰ 1 ਮਿੰਟ ਵੀ ਬਾਹਰ ਨਹੀਂ ਬਹਿ ਸਕਦੀ ਪੁਲਿਸ ਦਾ ਫਰਜ਼ ਹੈ ਤੁਰੰਤ ਕੇਸ ਦਰਜ ਕਰੇ 12 ਵਜੇ ਤੱਕ ਉਹ ਥਾਣੇ ਬਾਹਰ ਬੈਠੀ ਦੀ ਪੁਲਿਸ ਨੇ ਕੇਸ ਦਰਜ ਨਹੀਂ ਕੀਤਾ ਇਹੀ ਗੱਲ ਕਰਦੇ ਰਹੇ ਕਿ ਹੁਣੇ ਕਰਦਿਆਂ ਐਸਐਚਓ ਬਾਹਰ ਗਏ ਆ ਆਣਗੇ ਇਹ ਕਰਕੇ ਜੀ ਅਖੀਰ 12 ਵਜੇ ਕਹਿੰਦੇ ਕਿ ਐਸਐਚਓ ਆਵਾਂਗੇ 4 ਵਜੇ ਸਵੇਰੇ 6 ਵਜੇ ਆ ਜੀਓ ਕਮਾਲ ਦੀ ਗੱਲ ਦੇਖੋ ਜਿੱਥੇ ਸੀ ਕਹਿੰਨੇ ਵੀ ਰਾਜਸਥਾਨ ਹੈ ਸਰਕਾਰ ਬੜਾ ਸੋਚਦੀ ਹੈ ਧੀਆ ਪੈਣਾ ਬਾਰੇ ਤੇ ਸੂਰਜ 6 ਵਜੇ ਕੁੜੀ ਫਿਰ ਥਾਣੇ ਪਹੁੰਚੀ ਥਾਣੇ ਪਹੁੰਚਣ ਤੋਂ ਬਾਅਦ 9 ਵਜੇ ਤੱਕ ਥਾਣੇ ਬਾਹਰ ਬੈਠੀ ਰਹੀ ਕਿਸੇ ਅਧਿਕਾਰੀ ਨੇ ਬਾਤ ਨਹੀਂ ਪੁੱਛੀ 9:30 ਵਜੇ ਐਸਐਚਓ ਸਾਰੇ ਆਏ ਜੀ ਬਿਆਨ ਲਏ ਬਿਆਨ ਤੇ ਸਾਬਤ ਹੋ ਗਿਆ ਵੀ ਕੁੜੀ ਉੱਤੇ ਅਪਰਾਧ ਹੋਇਆ ਹੈ ਵਿਦ ਪੂਰਵ ਦਿੱਤਾ ਉਸ ਤੋਂ ਬਾਅਦ ਉਸ ਵੱਲੋਂ ਫੋਨ ਗਿਆ ਗਿਆ ਇੱਕ ਐਮ.ਐਲ.ਏ ਨੂੰ ਭਾਜਪੀ ਦੇ ਐਮ.ਐਲ.ਏ ਨੂੰ ਭਾਈ ਤੁਹਾਡਾ ਕਿਸੇ ਤਾਂ ਬੰਦਾ ਨਹੀਂ ਇਹਦਾ ਕਿਸ ਬੰਦਾ ਹੈ ਉਹਨਾਂ ਦਾ ਬੰਦਾ ਆਇਆ ਵੀ ਰੁਕੋ ਅਸੀਂ ਕਰੀ ਐਮ.ਐਲ.ਏ ਘਰ ਜਾ ਗਿਆ ਨੇ ਆ ਉਹ ਤੋਂ ਫੋਨ ਆ ਗਿਆ ਐਮ.ਐਲ.ਏ ਦਾ ਕਹਿੰਦਾ ਪ੍ਰਵਾਦੀ ਕਿਹੜੀ ਗੱਲ ਹੈ ਜੇ ਨਹੀਂ ਕਿਸਮ ਦਾ ਪਰਵਾਹ ਦੂਜਾ ਦੇ ਦੋ ਵੀ ਦੂਜਾ ਲਿਖ ਦਿੰਦੇ ਅਸੀਂ ਉਹ ਤਾਂ ਕੇਸ ਦਰਤੀ ਕਰਾਉਣਾ ਹੈ ਮੁੜ ਕੇ ਉਹਨਾਂ ਨੇ ਇਹ ਦੂਜਾ ਪਰਵਾਦੀ ਸਾਡੇ ਕੋਲ ਦੋਵੇਂ ਪਰਵਾਦੀ ਕਾਪੀਆਂ ਕਿੱਡੀ ਹਾਸੋਣੀ ਗੱਲ ਹੈ ਇਹ ਇੱਕ ਐਮਐਲਏ ਸਿਰਫ ਇੱਕ ਬਾਬਾ ਦੇ ਕੇਸ ਦਰਜ ਕਰਾਉਣ ਵਾਸਤੇ ਇਹ ਦੋ ਪ੍ਰਵਾਦੀ ਕਾਪੀਆਂ ਚੋਰ ਚੱਕਾ ਚੌਧਰੀ ਤੇ ਗੁੰਡੀ ਰਣਪਰਧਾਨ ਹਰ ਹਿੱਲਾ ਵਿਸਤੀਲਾ ਵਰਤ ਕੇ ਸਿੱਖ ਪ੍ਰਚਾਰ ਜਥੇਬੰਦੀਆਂ ਨੂੰ ਡਿਮੋਰਲਾਈਜ਼ ਕਰਨ ਵਾਸਤੇ ਇਹਨਾਂ ਨੂੰ ਇਹ ਫਸਾਉਣ ਵਾਸਤੇ ਇੱਕ ਕੇਸ ਦਰਜ ਕਰਾਇਆ ਗਿਆ ਗੱਲਾਂ ਦੀ ਅਮਰਤਪਨ ਮਹਿਰੋਂਦੀ ਅਸੀਂ ਹੈਰਾਨ ਅਮਰਤਪਨ ਮਹਿਰੋਂ ਤੇ ਵੀ 13 ਫਰਜਾਂ ਪੈ ਲੱਗੀ ਸੀਗਾ ਇੱਕ ਧੀਨ ਵਾਲੇ ਕੁਕਰਮ ਹੋਇਆ ਕੋ ਕਰਮੀ ਤੇਰੇ ਕੋਲੇ ਮੰਨਿਆ ਕਿ ਮੈਂ ਕੋ ਕਰਮ ਕੀਤਾ ਉਹ ਸਾਡੇ ਕੋਲੇ ਵਿੱਚ ਪੰਚਾਇਤੀ ਮੰਨਿਆ ਉਹਦੀ ਰਿਕਾਰਡਿੰਗ ਵੀ ਮਰਤਪਾਲ ਕੋਲ ਹੈਗੀ ਆ ਜੇ ਮੰਨਿਆ ਪਹਿਲਾ ਫਰਸੇ ਮਰਤਪਾਲ ਦਾ ਉਹ ਤੀਂ ਠੰਗਾੜੀ ਦਾ ਸਾਥ ਦਿੰਦਾ ਭਾਈ ਤੂੰ ਤਾਂ ਦੋਸ਼ ਮੰਨ ਚੁੱਕਿਆ ਪਹਿਲਾ ਤੇਰੇ ਖਿਲਾਫ ਕਾਰ ਵੀ ਕਰਾਂਗੇ ਉਹਨੂੰ ਨਾਲ ਲਈ ਫਿਰਦਾ ਉਹਨੂੰ ਨਾਲ ਲਿਜਾ ਕੇ ਥਾਣੇ 'ਚ ਬਾਬੇ ਖਿਲਾਫ ਪਰਚਾ ਕਰਾਣ ਉਹਨੂੰ ਨਾਲ ਲੱਗੇ ਜਾ ਰਿਹਾ ਜਦ ਕਿ ਉਹਦਾ ਪਹਿਲਾ ਫਰਸ ਹੀਗਾ ਜੇ ਤੂੰ ਬਾਣਾ ਪਾਇਆ ਜੇ ਤੂੰ ਕਹਿੰਦਾ ਵੀ ਮੈਂ ਨਿਆਂ ਸਿੰਘ ਆ ਫਰਬਾਣੇ ਦੇ ਸਿਧਾਂਤੇ ਵੀ ਚੱਲ ਬਾਣਾ ਕੱਲਾ ਪਹਿਰਾਵਾ ਨਹੀਂ ਗਾ ਪੇਖਤਗਾਵਾ ਜਗਤ ਕੋ ਲੋਗੋਨ ਕੋ ਬਸਕੀਨ ਦਿਖਾ ਕੇ ਦੱਸੇ ਮੈਂ ਨਹੀਂ ਅੰਗਸੇਗਾ ਇਸ ਕਰਕੇ ਤੇਰਾ ਵਿਰੋਧ ਹੁੰਦਾ ਕਿ ਤੂੰ ਧੀ ਢਿਗਾਣੀ ਛੱਡ ਕੇ ਤੂੰ ਬਾਬੇ ਦੇ ਮਗਰ ਲੱਗਿਆ ਅਸੀਂ ਅੱਜ ਵੀ ਕਹਿੰਨੇ ਆ ਇਸ ਵੀਡੀਓ ਰੇ ਕਹਿੰਨੇ ਆ ਜਾਂਚ ਹੋਣੀ ਚਾਹੀਦੀ ਹੈ ਮੈਡੀਕਲ ਹੋਣਾ ਚਾਹੀਦਾ ਜੇ ਬਾਬਾ ਦੋਸ਼ੀ ਆ ਬਾਬੇ ਖਿਲਾਫੀ ਕਾਰਵਾਈ ਹੋਣੀ ਚਾਹੀਦੀ ਆ ਪਰ ਤੁਸੀਂ ਕਿਸੇ ਨੂੰ ਬਲੈਕਮੇਲ ਕਰੋ ਕਿ ਸੇਧੋ ਪੈਸੇ ਮਰਨ ਦੀ ਕੋਸ਼ਿਸ਼ ਕਰਾਂ ਉਹ ਕਿਦਾ ਸਥਾਨ ਨਪੰਦੀ ਕੋਸ਼ਿਸ਼ ਕਰਾਂ ਇਹਦੀ ਸੀ ਪਰਜੋਰ ਨਿੰਦਾ ਕਰਦੇ ਆ ਤੇ ਪੰਜਾਬ ਦੀ ਜਥੇਬੰਦੀ ਨੇ ਕਹਿੰਦੇ ਆ ਕਿ ਅਮਰਪਾਲ ਮਹਿਰੋ ਜੋ ਇੱਥੇ ਕਰਕੇ ਗਿਆ ਹੈ ਅਮਰਪਾਲ ਮਹਿਰੋ ਚਾਵੇ ਜਿਸ ਮਰਜ਼ੀ ਪਲੇਟਫਾਰਮ 'ਤੇ ਸਾਡਾ ਬਹਿ ਜਾਏ ਜਿਹੜੇ ਮਰਜ਼ੀ ਚੈਨਲ 'ਤੇ ਬਹਿ ਜਾਏ ਰੋਵੇ ਨਾ ਇਹ ਨਾ ਕਹਵੇ ਵੀ ਮੈਂ ਮੁਸਲਮਾਨ ਆ ਜੀ ਤੇ ਤਾਂ ਮੇਰੇ ਖਿਲਾਫ ਚੱਲਦੇ ਆ ਵੀ ਮੈਂ ਬਾਣਾ ਕਾਲਸ ਤੇ ਫਲਾ ਦੂੰਗਾ ਅਸੀਂ ਤੇਰਾ ਸਤਿਕਾਰ ਕਰ ਗਾ ਤੇਰੇ ਬਾਣੇ ਸਤਿਕਾਰ ਕਰਦੇ ਆ ਪਾ ਤੇਰੇ ਸਿਧਾਂਤਾਂ ਤੇਰੀ ਸੋਚ ਦਾ ਵਿਰੋਧ ਕਰਦੇ ਆ ਵੀ ਤੇਰੀ ਸੋਚ ਮਾੜੀ ਸੀਗੀ ਤੇਰਾ ਪਹਿਲਾ ਫਰਜ਼ ਕੀ ਸੀਗਾ ਉਹ ਯਾਰ ਅਸੀਂ ਗਊ ਤੇ ਗਰੀਬ ਦੀ ਗੱਲ ਕਰਦੇ ਆ ਅਸੀਂ ਧੀਆ ਪਣ ਰੱਖਿਆ ਲੋਕਾਂ ਦੀ ਧੀਆ ਪਣਾ ਉਹ ਤੋਂ ਸੁਢਾ ਕੇ ਲਿਆਏ ਆ ਅਸੀਂ ਅਬਦਾਲੀ ਦੇ ਉਹਨਾਂ ਦੇ ਮੁਗਲਾਂ ਦੇ ਕੈਚੋਂ ਤੇ ਸਾਡੀ ਸਿੱਖਾਂ ਦੀ ਧੀ ਨਾਲੇ ਮਾੜਾ ਕੰਮ ਹੋਇਆ ਤੇ ਤੂੰ ਉਹਦੀ ਗੱਲ ਲਾ ਕੇ ਇੱਕ ਮੁੰਡੇ ਦੀ ਗੱਲ ਕਰ ਰਿਹਾ ਜਿਹੜਾ ਕੁਰਮੀ ਦਾ ਪੱਖ ਲੈ ਕੇ ਬਾਬੇ ਨੂੰ ਬੁਸਾਉਣ ਦੀ ਕੋਸ਼ਿਸ਼ ਕਰ ਰਿਹਾ ਮੈਂ ਤਾਂ ਕਹਿੰਦਾ ਬਾਬੇ ਦੀ ਵੀ ਜਾਂਚ ਕਰੋ ਪਰ ਇਹ ਹਰਤਾ ਮਾੜੀਆਂ ਅੱਜ ਰਾਜਸਥਾਨ ਦੀ ਸਮੂੱਚੀ ਜਥੇਬੰਦੀਆਂ ਇਸ ਗੱਲ ਦੀ ਅਮਰਤਪਾਲ ਮਹਿਰੋ ਦੀ ਪਰਜੋਰ ਨਿੰਦਾ ਕਰਦੀਆਂ ਤੇ ਨਾਲ ਹੀ ਅਸੀਂ ਪੰਜਾਬ ਦੇ ਜਥੇਬੰਦੀਆਂ ਨੂੰ ਜਿਹੜੀ ਮੰਗ ਤੇ ਜਥੇਬੰਦੀਆਂ ਬਖਸ਼ੀ ਰਿਕਾਲਤਖ ਸਾਹਿਬ ਨੂੰ ਸਾਰੇ ਸਿੱਖਾਂ ਦੀ ਬੇਨਤੀ ਕਰਦੇ ਆ ਕਿ ਅਮਰਤਪਾਲ ਮਹਿਰੋ ਤੇ ਲਗਾਮ ਪਾਈ ਜਾਵੇ ਅਮਰਤਪਾਲ ਮਹਿਰੋ ਨੂੰ ਕਿੰਨੇ ਅਧਿਕਾਰ ਦਿੱਤਾ ਕਿ ਕੰਨਾ ਟੱਪ ਕੇ ਤੁਸੀਂ ਕਿਸੇ ਦੇ ਘਰੇ ਜਾਓ ਉੱਥੇ ਜਾ ਕੇ ਛਾਪੇਮਾਰੀ ਕਰੋ ਫੜੋ ਕੁੱਟਮਾਰ ਕਰੋ ਗਾਲੀ ਗਲੋਚ ਕਰੋ ਧਮਕਾਓ ਤੈਨੂੰ ਕਿਹਨੇ ਅਧਿਕਾਰ ਦਿੱਤਾ ਜੇ ਅਮਰਤਲ ਮੇਰਾ ਸੱਚਾ ਸੀਗਾ ਕਮਾਲ ਦੀ ਗੱਲ ਹੈ ਉਸੇ ਘਰ ਦੀ ਤਾਕਤ ਦੇ ਕੋਲ ਜਾ ਰਿਹਾ ਤੂੰ ਜਥੇ ਬੰਦੀਆਂ ਬਹੁਤ ਬੈਠੀਆਂ ਬਾਬਾ ਜੀ ਬੈਠਿਆ ਰਣ ਨਾਲ ਬੈਠਿਆ ਬੀਬੀ ਹਰਮੀਤ कौर ਬੈਠੀ ਹੈ ਸਿਚਾਰਨ ਸਿੰਘ ਇੱਕ ਨੂੰ ਖਾਲਸਾ ਫੌਜ ਦੇ ਪ੍ਰਧਾਨ ਬੈਠੇ ਆ ਭਾਈ ਗੁਰਪ੍ਰੀਤ ਸਿੰਘ ਬੈਠੇ ਆ ਬਾਬਾ ਸਹਿਬ ਸਿੰਘ ਜੀ ਬੈਠੇ ਆ ਇਹ ਭਾਈ ਸਿਮਰਨ ਸਿੰਘ ਬੈਠੇ ਆ ਸੁਖਾਸੇ ਮਹਤਾਬ ਸਿੰਘ ਦੇ ਭਾਈ ਨਿਰਮਲ ਖਰਲੀਆਂ ਬੈਠੇ ਆ ਬਾਬਾ ਗੁਰਨਵੀਰ ਸਿੰਘ ਬੈਠੇ ਆ ਬਾਬਾ ਸਹਿਬ ਸਿੰਘ ਬੈਠੇ ਆ ਕਿਸੇ ਨੂੰ ਚਲਾ ਜਾਵੇ ਕਿਸ ਨੂੰ ਬੁਲਾਵੇ ਇਹ ਮੈਂ ਸਾਰੇ ਸਿੰਘ ਬਟੇ ਜ세ਬੰਦਿਆਂ ਵਾਲੇ ਭਾਈ ਆਓ ਯਾਰ ਇੱਕ ਮੈਟਰ ਗੁਰਦੁਆਰ ਦਾ ਆਪਾਂ ਬਹਿ ਕੇ ਹੱਲ ਕਰੀਏ ਸੱਚ ਗੱਡੀ ਸੱਚ ਕੀ ਹੈ ਇਹ ਨਾ ਕਰਕੇ ਸਿੱਖ ਵਿਰੋਧੀ ਤਾਕਤਾਂ ਨੂੰ ਨਾਲ ਲਖਣਾ ਆਪਣੇ ਆਪ ਚ ਅੰਮ੍ਰਿਤਪਾਲ ਮਹਿਰੋਂ ਦੀ ਮਨਸ਼ਾ ਸ਼ੋਅ ਕਰਦਾ ਤੇ ਅੰਮ੍ਰਿਤਪਾਲ ਦੀ ਸੋਚ ਕੀ ਸੀਗੀ ਫਿਰ ਅਸੀਂ ਉਹਨਾਂ ਵੀਰਾਂ ਨੂੰ ਅਪੀਲ ਕਰਦੇ ਆ ਜਿਹੜੇ ਵੀਰ ਭੋਲੇਪਾ ਨਾਲ ਚਲੇ ਗਏ ਦੇਖੋ ਸੋਸ਼ਲ ਮੀਡੀਆ ਟਾਈਮ ਜਦੋਂ ਗੱਲ ਆਈ ਵੀ ਉੱਥੇ ਕੋ ਕਰਮ ਹੋਇਆ ਤੇ ਅਮਰਤਲ ਮਰ ਹੋਇਆ ਤੇ ਕੁਦਰਤੀ ਗੱਲ ਆ ਸਿੱਕਦਾ ਫੁਰਦਿਆ ਸਖੋ ਤੇ ਜਾਊਗਾ ਪਰ ਉੱਥੇ ਜਾ ਕੇ ਜਿਹੜੇ ਲੋਕ ਗਏ ਆ ਉਹਨਾਂ ਸੱਚ ਪਤਾ ਲੱਗਿਆ ਤੇ ਅਸੀਂ ਬੇਨਤੀ ਕਰਦੇ ਆਂ ਅਸੀਂ ਪ੍ਰਸ਼ਾਸਨ ਨੂੰ ਕੰਨੇ ਆ ਵੀ ਦੋਮਾ ਕਿਹਦਾ ਜਾਂਚ ਹੋਣੀ ਚਾਹੀਦੀ ਆ ਪਰ ਜੇ ਪ੍ਰਸ਼ਾਸਨ ਸੋਚੇ ਮੈਂ ਕਿਸੇ ਐਮਐਲਏ ਦੇ ਦਬਾਅ ਵਿੱਚ ਜਾਂ ਕਿਸੇ ਸਰਕਾਰ ਦੇ ਦਬਾਅ 'ਚ ਅਸੀਂ ਕਾਰਵਾਈ ਕਰਾਂਗੇ ਪਰ ਕਾਰਵਾਈ ਤਾਂ ਨਹੀਂ ਹੋਣੀ ਫਿਰ ਜੰਗ ਹੋਊਗਾ ਫਿਰ ਅੰਦੋਲਨ ਹੋਊਗਾ ਅਸੀਂ ਸੜਕਾਂ ਦੇ ਉਤਰਾਂਗੇ ਤੇ ਸਰਕਾਰ ਦੀ ਐਮਐਲਏ ਦੀ ਹਰ ਉਹਨਾਂ ਲੋਕਾਂ ਦੀਆਂ ਗਲਤ ਨੀਤੀਆਂ ਦਾ ਬਦੋਸ਼ਿਆਂ ਨੂੰ ਫਸਾਉਂਦਾ નિર્ਦੋਸ਼ਿਆਂ ਨੂੰ ਫਸਾਉਂਦਾ ਤੇ ਦੋਸ਼ਿਆਂ ਨੂੰ ਬਚਾਉਣ ਦੀ ਹਰ ਕਾਲੀ ਕਰਤੂ ਦਾ ਵਿਰੋਧ ਕਰਾਂਗੇ ਹਾਲਾਤ ਜੋ ਵੀ ਬਣਨ ਉਹਦੀ ਜ਼ਿੰਮੇਵਾਰੀ ਸਰਕਾਰ ਦੀ ਹੋਊਗੀ ਪ੍ਰਸ਼ਾਸਨ ਦੀ ਹੋਊਗੀ ਪਰ ਹਾਂ ਇੱਕ ਹੋਰ ਮੈਂ ਵਧੀਆਂ ਕਰਦਾ ਜਿੱਥੋਂ ਜੋ ਚੰਗੀ ਗੱਲ ਹੈ ਸਾਡਾ ਫਰਜ਼ ਹੈ ਕਿ ਅਸੀਂ ਸੱਚ ਦੀ ਗੱਲ ਕਰੀਏ ਮਨ ਉਸ ਦਿਨ ਦੀ ਖੁਸ਼ੀ ਹੈ ਕਿ ਪੁਸ਼ਪ ਪ੍ਰਸ਼ਾਸਨ ਨੇ ਉਹਨਾਂ ਦਾ ਜਿਹੜਾ ਪਹਿਲਾ ਪਰਵਾਦ ਹੈ ਉਹ ਪਾੜਿਆ ਨਹੀਂ ਗਾ ਉਹਨਾਂ ਨੇ ਪਹਿਲਾ ਪਰਵਾਦ ਵੀ ਨਾਲ ਲਾਇਆ ਤੇ ਦੂਜਾ ਪਰਵਾਦ ਵੀ ਨਾਲ ਲਾਤਾ ਇਹ ਬੜੀ ਖੁਸ਼ੀ ਦੀ ਗੱਲ ਹੈ ਵੀ ਇਹ ਚੰਗੀ ਗੱਲ ਕੀਤੀ ਜੋ ਚੰਗੀ ਗੱਲ ਹੈ ਉਹ ਚੰਗੀ ਗੱਲ ਹੈ ਜੋ ਗਲਤ ਗੱਲ ਹੈ ਠੋਕੇ ਵਿਰੋਧ ਕਰਾਂਗੇ ਗੁਰਗੋਮੁ ਸਿੰਘ ਦੇ ਪੈਰੋਕਾਰ ਸੰਘਰਸ਼ ਲੜੇ ਸੀਗੇ ਬਾਬਰ ਕੇ ਤੋਂ ਬਾਬੇ ਨਾਲੇ ਸ਼ੁਰੂ ਹੋਈ ਹੈ ਅੱਜ ਤੀ ਲੜਾਈ ਜਾਰੀ ਹੈ ਸਾਰੇ ਸਿੰਘ ਬੈਠੇ ਆ ਸਭ ਨੇ ਜਿਹਨਾਂ ਦੀ ਕਾਲ ਕੋਹੜੀਆਂ ਕੱਟੀਆਂ ਹੱਕ ਸੱਚ ਤੇ ਇਨਸਾਫ ਵਾਸਤੇ ਹੁਣ ਵੀ ਕੱਟਣੀ ਪਈ ਤੇ ਕਟਾਂਗੇ ਪਰ ਸੱਚ ਦਾ ਪੱਲਾ ਨਹੀਂ ਛੱਡਾਂਗੇ ਸੱਚ ਦਾ ਸਾਥ ਦੇਵਾਂਗੇ ਹੱਕ ਦੀ ਗੱਲ ਕਰਾਂਗੇ